ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਮੌੜਾਂ ਦੀ ਮੰਡੀ ਤੋਂ ਮੱਝ ਲੈਤੀ ਹੈ ਹਨਾ ਬਾਈ ਅਮਨਦੀਪ ਨੇ, ਤੇ ਆਪਾਂ ਪੁੱਛਾਂਗੇ, ਡਿਟੇਲ ਲਵਾਂਗੇ ਹਨਾ। ਮੱਝ ਹੈਗੀ ਬਹੁਤ ਚੰਗੀ, ਬਾਕੀ ਤੁਸੀਂ ਜ਼ਰੂਰ ਦੱਸਿਓ ਹਨਾ ਵੀ ਤੁਹਾਨੂੰ ਕਿਵੇਂ ਲੱਗੀ ਹਨਾ, ਤੇ ਮਹਿੰਗੀ ਹੈ ਕਿ ਸਸਤੀ ਆ, ਉਹ ਕਮੈਂਟਾਂ ਰਾਹੀਂ ਤੁਸੀਂ ਦੱਸਿਓ। ਬਾਕੀ ਤਾਜੀ ਸੂਈ ਮੱਝ ਹੈ, ਮਗਰ ਕੱਟੀ ਹੈ, ਤੇ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰਾ ਦਿੰਦੇ, ਇੱਕ ਵਾਰੀ ਤੋੜ ਕੇ ਦਿਖਾਉਣੇ ਆਪਾਂ। ਇੱਧਰ ਤੋਰ ਦੇ ਵੀਰ ਮੇਰਿਆ। ਤੇ ਬਾਡੀ ਬਣਤਰ ਦੀ ਜੇ ਗੱਲ ਕਰੀਏ ਨਾ, ਜ਼ਿਆਦਾ ਭਾਰੀ weight ਵਾਲੀਆਂ ਮੱਝਾਂ ਹੁੰਦੀਆਂ ਜਿਹੜੀਆਂ, ਤੇ ਇਹ ਬਰੀਕੀ ਦੇ ਵਿੱਚ ਹੈ, ਦੁੱਧ ਚੰਗਾ ਕੱਢੂਗੀ। ਬਾਕੀ ਤੁਸੀਂ ਜ਼ਰੂਰ ਦੱਸਿਓ ਹਨਾ ਵੀ ਤੁਹਾਨੂੰ ਕਿਵੇਂ ਲੱਗਦਾ। ਤੇ ਬਣਤਰ ਹੈ ਜਿਹੜੀ ਉਹ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਇੱਕ ਗੱਲ ਹੋਰ ਹੈ ਵੀ ਜਿਹੜੀ ਸਾਰਿਆਂ ਨੂੰ ਵੱਧ ਕੁਆਲਿਟੀ ਦੀ ਗੱਲ ਕਰੀਏ ਲੇਵੇ ਦੀ ਹਨਾ, ਤੁਸੀਂ ਲੇਵਾ ਦੇਖੋ, ਥਣ ਪੂਰਾ ਜਾਨ ਦੇ ਵਿੱਚ ਹੈ। ਚੈੱਕ ਕਰਕੇ ਹੁਣ ਜਦੋਂ ਆਪਾਂ ਪਸਮਾਈ ਸੀ ਹਨਾ, ਤੇ ਇਹ ਤੁਸੀਂ ਦੇਖ ਲਓ ਵੀ ਕਿਸੇ ਵੀ ਪਾਸੇ ਕੋਈ ਥਣ ਟੁੱਟਦਾ ਨਹੀਂ ਹੈਗਾ।
ਦੁੱਧ।
ਮੱਝ ਬਹੁਤ ਸੋਹਣੀ ਹੈ। ਤੇ ਪੁੱਛਦੇ ਆ ਬਾਈ ਅਮਨਦੀਪ ਤੋਂ ਹਨਾ, ਜਾਣਕਾਰੀ ਲੈਂਦੇ ਆ ਵੀ ਕਿੰਨੇ ਰੁਪਈਆਂ ਦੀ ਮੱਝ ਖਰੀਦੀ ਆ। ਤੇ ਬਾਕੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਅਮਨਦੀਪ, ਬਹੁਤ ਬਹੁਤ ਵਧਾਈਆਂ ਤੈਨੂੰ ਹਨਾ, ਜਿਹੜੀ ਅੱਜ ਇੱਥੋਂ ਮੱਝ ਲੈ ਕੇ ਗਏ ਆ ਤੁਸੀਂ।
ਮਹਾਰਾਜ ਜੀ।
ਤੇ ਬਾਈ ਕਿਵੇਂ ਇਹ ਜ਼ਿਆਦਾਤਰ ਤਾਂ ਆਪਾਂ ਬਰੀਡ ਦੇ ਉੱਤੇ ਘਰੀ ਕੰਮ ਕਰਦੇ ਹਾਂ ਹਨਾ, ਇਹ ਤੁਸੀਂ ਲੈਤੀ ਹੈ ਕਿ ਮਤਲਬ ਵੀ ਆਪਣੇ ਰਿਸ਼ਤੇਦਾਰਾਂ ਨੇ?
ਹਾਂਜੀ ਹਾਂਜੀ, ਇਹ ਆਪਣੇ ਰਿਸ਼ਤੇਦਾਰਾਂ ਨੇ ਜੀ, ਇਹਨਾਂ ਨੂੰ ਦਵਾਈ ਹੈ।
ਅੱਛਾ, ਇਹ ਵੀਰ ਕਿੱਥੋਂ ਨੇ?
ਇਹ ਜੈਤੋ ਤੋਂ ਆਏ ਜੀ।
ਜੈਤੋ ਤੋਂ, ਠੀਕ ਹੈ। ਤੇ ਅਮਨਦੀਪ ਬਾਈ, ਪਹਿਲਾਂ ਪ੍ਰੋਪਰ ਐਡਰੈਸ ਤੁਸੀਂ ਆਪਦਾ ਜ਼ਰੂਰ ਦੱਸੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਹਨਾ, ਤੇ ਕਿਹੜਾ ਪਿੰਡ ਆਪਣਾ?
ਅਮਨਦੀਪ ਨਾਂ ਜੀ ਮੇਰਾ, ਜ਼ਿਲ੍ਹਾ ਫਰੀਦਕੋਟ ਹੈ, ਪਿੰਡ ਆਪਣਾ ਗੋਬਿੰਦਗੜ੍ਹ ਆ, ਉਹ ਦਬੜੀਖਾਨਾ ਵੀ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਦਬੜੀ ਖਾਨਾ ਵੀ ਕਹਿ ਦਿੰਦੇ ਆ।
ਹਾਂ, ਜੈਤੋ ਦੇ ਕੋਲੇ।
ਠੀਕ ਹੈ ਬਾਈ। ਤੇ ਬਾਈ ਅਮਨਦੀਪ, ਜਿਹੜੀ ਅੱਜ ਆਪਾਂ ਮੱਝ ਲੈਤੀ ਆ ਹਨਾ, ਇੱਧਰ ਆ ਜਾਓ ਤੁਸੀਂ, ਤੇ ਤੁਹਾਨੂੰ ਕਿਵੇਂ ਲੱਗੀ ਵੀ ਇਹ ਕਿੰਨਾ ਕੁ ਦੁੱਧ ਕੱਢ ਦੂਗੀ?
ਹਾਂਜੀ ਹਾਂਜੀ, ਦੇਖੋ ਜੀ 15-16 ਤਾਂ ਕੱਢਣਾ ਹੀ ਚਾਹੀਦਾ, ਬਰੀਕ ਹੈ ਮੈਂ ਫਿਰ ਵੇਖੋ।
ਹਾਂ, ਬਰੀਕੀਆਂ ਦੇ ਵਿੱਚ ਹੈ।
ਹਾਂ, ਬਾਕੀ ਚੋਈ ਵੀ ਆਪਾਂ ਜੋ ਚੈੱਕ ਕੀਤੀ ਹੈ ਚੋਲੀ।
ਹਾਂ ਹਾਂ।
ਹਾਂ,
ਤੇ ਇਹ ਅਮਨਦੀਪ ਬਾਈ, ਜਿਵੇਂ ਆਪਾਂ ਹੁਣ ਇਹ ਮੁੱਲ ਦੀ ਗੱਲ ਕਰੀਏ, ਕਿੰਨੇ 'ਚ ਖਰੀਦੀ ਆਪਾਂ?
ਇਹ ਬਸ ਤੁਹਾਨੂੰ ਪਤਾ ਹੀ ਹੈ, ਖਿੱਚ ਧੂ ਕੇ ਇੱਕ 23 ਚ ਮਸਾਂ ਸੌਦਾ ਹੋਇਆ।
1.23 ਚ ਹਨਾ, 1.23 ਦੇ ਵਿੱਚ ਸੌਦਾ ਹੋਇਆ ਦਰਸ਼ਕੋ ਇਸ ਮੱਝ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਅਮਨਦੀਪ, ਇਹ ਕਿਉਂ ਲੈਤੀ ਤੁਸੀਂ, ਤੁਹਾਨੂੰ ਇਹਦੇ 'ਚ ਕੀ ਚੰਗਾ ਲੱਗਿਆ?
ਦੇਖੋ ਜੀ, ਇਹਦਾ ਥਣ ਬਹੁਤ ਚੰਗਾ ਲੱਗਿਆ, ਇਹਦੀ ਚਵਾਈ ਬਹੁਤ ਚੰਗੀ ਹੈ, ਬਰੀਕ ਹੈ ਮੈਂ ਤੇ ਥਣ ਦੇਖੋ ਕਿੰਨਾ ਵਧੀਆ, ਕੋਈ ਗੰਢ ਮਰੋੜ ਨਹੀਂ, ਕੋਈ ਭੂਰ ਛਿੱਟਾ ਨਹੀਂ।
ਠੀਕ ਹੈ। ਹਾਂਜੀ ਹਾਂ ਹਾਂ, ਠੀਕ ਹੈ। ਤੁਸੀਂ ਗੱਲ ਬਰੀਕ ਦੀ ਕੀਤੀ ਅਮਨਦੀਪ ਬਾਈ, ਤੇ ਇਹਦੇ 'ਚ ਬਰੀਕੀਆਂ ਦਾ ਕਿੱਥੋਂ ਪਤਾ ਲੱਗਦਾ ਵੀ ਇਹ ਮੱਝ ਆਪਾਂ ਨੂੰ ਇਹੋ ਜਿਹਾ ਪਸ਼ੂ ਕਿਵੇਂ ਕਿਉਂ ਖਰੀਦਣਾ ਚਾਹੀਦਾ?
ਤੇ ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਨਾੜਾਂ, ਪੂਛ,
ਠੀਕ ਹੈ ਜੀ। ਪੂਛ ਦੀ ਦੇਖੋ ਕਿੰਨੀ ਬਰੀਕ ਆ ਦੋਸਤੋ, ਤੁਸੀਂ ਇਹ ਗੱਲਾਂ ਚੈੱਕ ਕਰ ਲਿਆ ਕਰੋ।
ਬਾਕੀ ਆਹ ਥਣ ਤਾਂ ਤੁਸੀਂ ਚੈੱਕ ਕਰ ਹੀ ਲੈਣੇ, ਪੁੜਾ।
ਹਾਂ, ਥਣ ਇਹ ਪੂਛ ਥੋੜਾ ਇੱਕ ਵਾਰੀ ਬਈ ਅਮਨਦੀਪ, ਜਿਵੇਂ ਆ ਪੂਛ ਦੀ ਗੱਲ ਕਰਦੇ ਸੀ ਤੁਸੀਂ, ਇਹ ਦੇਖੋ ਕਿੰਨੀ ਬਰੀਕ ਪੈਂਦੀ ਹੈ ਹਨਾ ਸਾਰੀ। ਇਹ ਇਹੀ ਇਸੇ ਨੂੰ ਬਰੀਕੀਆਂ ਕਿਹਾ ਜਾਂਦਾ ਹਨਾ।
ਹਾਂਜੀ ਹਾਂਜੀ,
ਚਮੜੀ ਦਾ ਜੇ ਮਤਲਬ ਮਾਸ ਦੇ ਨਾਲੋਂ ਉੱਠਦੀ ਹੈ ਫਿਰ ਉਹ ਚੰਗੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਤੇ ਦਰਸ਼ਕੋ, ਇਹ ਮੱਝ ਜਿਹੜੀ ਅੱਜ ਖਰੀਦੀ ਹੈ, ਤੁਸੀਂ ਜ਼ਰੂਰ ਦੱਸਿਓ ਹਨਾ ਕਿਵੇਂ ਲੱਗੀ। ਤੇ ਅਮਨਦੀਪ ਬਾਈ, ਫਿਰ ਇਹ ਜਿਵੇਂ ਹੁਣ ਤੁਸੀਂ ਮੰਡੀ ਤੋਂ ਲੈਤੀ ਆ ਹਨਾ, ਤੇ ਮੰਡੀ ਦੇ ਵਿੱਚੋਂ ਲੈ ਕੇ ਤੁਸੀਂ ਜਦੋਂ ਇਹ ਇਹਨੂੰ ਘਰੋਂ ਚੋਂਗੇ, ਤੇ ਇਹਨੂੰ ਘਰੇ ਜਾ ਕੇ ਕੀ ਖਾਦ ਖੁਰਾਕ ਦੀ ਮਤਲਬ ਵੀ ਕਰੋਗੇ ਵੀ ਇਹ ਹੁਣ ਏਖੜ ਲੱਗਿਆ ਹੋਇਆ?
ਹਾਂਜੀ ਹਾਂਜੀ, ਇਹਨੂੰ ਜੀ ਪਹਿਲਾਂ ਜੀ ਇੱਕ ਗੱਲ ਤੁਹਾਨੂੰ ਖਾਲੀ ਨਹੀਂ ਕਰਦੇ ਪੂਰੀ, ਬੌਲੇ 'ਚ ਹੀ ਹੈ ਮੈਂ ਹਜੇ।
ਬੌਲੇ ਚ ਹੀ ਹੈ।
ਹਾਂ, ਤੇ ਫਿਰ ਇਹਨੂੰ ਜਿਵੇਂ ਹੁਣ ਘਰਕੀ ਜਾਂਦੀ ਹੈ, ਕੋਈ ਬਾਹਲਾ ਕਾੜਾ ਕੂੜਾ ਨਹੀਂ ਦਿੰਦੇ, ਇੱਕ ਦੋ ਦਿਨ ਹੀ ਰੱਖਾਂਗੇ, ਮਾੜਾ ਮੋਟਾ ਘਿਓ ਘੂ ਦੇਵਾਂਗੇ ਥਾਂ ਤੋਂ।
ਹਾਂ, ਠੀਕ ਹੈ, ਮਾੜਾ ਮੋਟੀ।
ਹਾਂ, ਉਸ ਤੋਂ ਬਾਅਦ ਸੇਵਾ ਸ਼ੁਰੂ ਕਰਾਂਗੇ ਜਦੋਂ ਇਹ ਸੈੱਟ ਹੋ ਗਈ।
ਠੀਕ ਹੈ। ਉਦੋਂ ਬਾਅਦ ਹਾਂ 5-4 ਦਿਨ ਲੱਗਣਗੇ ਇਹਨੂੰ, ਤੇ ਘਬਰਾਉਣ ਦੀ ਕੋਈ ਗੱਲ ਨਹੀਂ ਹੁੰਦੀ ਹਨਾ ਅਮਨਦੀਪ ਬਈ?
ਹਾਂ ਹਾਂ, 2-3 ਦਿਨ ਤਾਂ ਲਾਜ਼ਮੀ ਲੱਗਣਗੇ, 2 ਦਿਨ। ਨਹੀਂ ਨਹੀਂ, ਘਬਰਾਉਣ ਵਾਲੀ ਕਿਹੜੀ ਗੱਲ ਹੈ, ਕਿਰਾਂ ਘਿਓ ਘੂ ਦੇ ਦਿਆਂਗੇ ਮਾੜਾ ਮੋਟਾ ਕਾੜਾ ਜਿਹਾ, ਥਣ ਥੁਣ ਨਾ ਬੈਠੇ।
ਹਾਂ ਹਾਂ ਵੀ ਠੀਕ ਹੈ, ਵੀ ਥਣ ਥੁਣ ਨਾ ਉਹ ਮਤਲਬ ਠੀਕ ਰਹੇ ਹਨਾ।
ਹਾਂ ਹਾਂ ਹਾਂ,
ਤੇ ਇਹ ਮੈਂ ਤਾਂ ਪੁੱਛਿਆ ਦੋਸਤੋ, ਕਈ ਵਾਰੀ ਹੁੰਦਾ ਵੀ ਆਪਾਂ ਮੰਡੀਆਂ ਤੋਂ ਡਰ ਜਾਂਦੇ ਹਾਂ, ਤੇ ਅੱਜ ਬਾਈ ਇਹ ਅਮਨਦੀਪ ਹੈ ਜਿਹੜਾ ਸਾਰੇ ਜਾਣਦੇ ਇਹਨੂੰ, ਤੇ ਖਾਸ ਕਰਕੇ ਮੇਲਿਆਂ ਦੇ ਵਿੱਚ ਵੀ ਜਾਂਦਾ ਬਾਈ ਜੀ, ਕਿਉਂਕਿ ਮੇਲਿਆਂ ਦੇ ਉੱਤੋਂ ਹੀ ਸਾਰਾ ਐਕਸਪੀਰੀਅੰਸ ਹੁੰਦਾ ਹੈਗਾ। ਤੇ ਇਹ ਮੱਝ ਹੈ ਜਿਹੜੀ ਹੁਣ ਜਿਵੇਂ ਘਰ ਕੀ ਜਾਂਦੀ ਹੈ ਹਨਾ, ਇਹਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਤੇ ਠੀਕ ਆ ਬਾਈ ਅਮਨਦੀਪ, ਹੈਂ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਗੱਲਬਾਤ ਕਰਨ ਵਾਸਤੇ।
ਧੰਨਵਾਦ ਜੀ।
ਤੇ ਸ਼ੇਅਰ ਕਰਿਓ ਜ਼ਰੂਰ, ਜਿੰਨੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।